ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ ਦੇ ਉਦਮਾਂ ਸਦਕਾ ਅੱਜ ਸਰਹੱਦ ਨੇੜਲੇ ਪਿੰਡ ਦੁਲਕੋਨਾ, ਨੂਰਵਾਲਾ, ਕਾਲੀਆ, ਸਕੱਤਰਾ ਅਤੇ ਮਾਨਵਾ ਨੂੰ ਵਧਾਈਆਂ ਦਿੰਦਿਆਂ ਦੱਸਿਆ ਕਿ ਬਹੁਤ ਹੀ ਜ਼ੋਰਦਾਰ ਜੱਦੋ-ਜਹਿਦ ਤੋਂ ਬਾਅਦ ਡਰੇਨ ਉੱਤੇ ਦੂਹਲਾਂ ਵਾਲੇ ਪੁਲ ਦੀਆਂ ਮਨਜ਼ੂਰੀਆਂ ਕੇਂਦਰ ਸਰਕਾਰ ਵੱਲੋਂ ਦੇ ਦਿੱਤੀਆਂ ਗਈਆਂ ਹਨ ਅਤੇ ਹੁਣ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਪੁਲ ਦਾ ਨਿਰਮਾਣ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਤਾਂ ਜੋ ਇਹਨਾਂ ਪਿੰਡਾਂ ਵਿੱਚ ਵਸਦੇ ਲੋਕਾਂ ਨੂੰ ਹੋਰ ਮੁਸ਼ਕਿਲ ਨਾ ਆਵੇ। ਇਹ ਪੁਲ ਬਣਨ ਨਾਲ ਇਹਨਾਂ ਪਿੰਡਾਂ ਨੂੰ ਮੁੜ ਵੱਡੇ ਰਸਤੇ ਨਾਲ ਜੋੜਿਆ ਜਾਵੇਗਾ। ਪਿੰਡ ਵਾਸੀਆਂ ਨੇ ਇਸ ਖੁਸ਼ਖਬਰੀ ਤੇ ਖੁਸ਼ੀ ਜਤਾਈ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਅਸੀਂ ਸਾਰੀ ਸੰਗਤ ਦੇ ਨਾਲ ਦੂਹਲ ਕੋਹਨੇ ਦੀ ਇਕੱਤਰ ਹੋਏ ਆਂ ਪੁਲ ਦੇ ਮਸਲੇ ਤੇ, ਜੋ ਕਿ ਅੱਜ ਦਾ ਨਹੀਂ, ਪਿਛਲੇ 8-9 ਸਾਲ ਤੋਂ ਇਹ ਮਸਲਾ ਲਮਕਿਆ ਪਿਆ ਵਾ, ਕਿਉਂਕਿ ਇਹ ਜਦੋਂ ਬਣਨ ਲੱਗਦਾ ਸੀ, ਉਦੋਂ ਹੀ ਆਣ ਕੇ ਫੌਜ ਮੇਰੇ ਖਿਆਲ ਦੋ ਤਿੰਨ ਵਾਰੀ ਸ਼ਾਇਦ ਸਮਾਨ ਵੀ ਚੁੱਕ ਕੇ ਲੈ ਗਈ ਆ, ਉਹ ਰੁਕਵਾ ਦਿੰਦੀ ਰਹੀ ਆ, ਕਿਉਂਕਿ ਇਹਦੀਆਂ ਪਰਮਿਸ਼ਨਾਂ ਨਹੀਂ ਸੀ ਮਿਲਣ ਡਈਆਂ। ਤੇ ਬਹੁਤ ਵੱਡਾ ਸੰਗਤ ਦੇ ਸਹਿਯੋਗ ਨਾਲ ਜੁਆਇਨਿੰਗ ਦਾ ਪ੍ਰੋਗਰਾਮ ਹੋਇਆ ਸੀ ਦੂਹਲ ਕੋਹਨਾ, ਆਪਣਾ ਚੌਧਰੀ ਸਾਹਿਬ ਨੇ ਸਰਦਾਰ ਖਜਾਨ ਸਿੰਘ ਹੋਣਾਂ ਕਰਵਾਇਆ ਸੀ। ਉਦਣ ਪੰਜਾਂ ਛਿਆਂ ਪਿੰਡਾਂ ਦੀ ਸੰਗਤ ਨੇ ਇਹ ਇਕੱਠੇ ਹੋ ਕੇ ਮੁੱਦਾ ਰੱਖਿਆ ਸੀ, ਜਿਹਦੇ ਵਿੱਚ ਨੂਰ ਵਾਲਾ, ਕਾਲੀਆ, ਸਕੱਤਰਾ, ਮਾਨਾਂ ਵਾਲਾ, ਢੋਲਣ, ਸੋ ਇਹ ਸਾਰਿਆਂ ਪਿੰਡਾਂ ਨੇ ਇੱਕ ਮੁੱਦਾ ਰੱਖਿਆ ਸੀ ਵੀ ਇਹ ਜੀ ਸਾਡਾ ਬਹੁਤ ਵੱਡਾ ਮਸਲਾ, ਕਿਉਂਕਿ ਇੱਥੇ ਬੱਚਿਆਂ ਦੀਆਂ ਭਰੀਆਂ ਬੱਸਾਂ ਵੀ ਡਿੱਗ ਚੁੱਕੀਆਂ ਵਾ। ਲੋਕ ਵਿਚਾਰੇ ਜਿਹੜੇ ਉਹ ਦਵਾਈ ਲੈਣ, ਇੱਕ ਹਿਸਾਬ ਨਾਲ ਜਿਹਨੂੰ ਆਪਾਂ ਕਹਿ ਦਿੰਦੇ ਨਾ, ਜਿਵੇਂ ਕੋਈ ਮਤਲਬ ਪਿੰਡ ਹੀ ਕੱਟੇ ਗਏ ਸੀ ਅੱਡੇ ਦੇ ਨਾਲੋਂ, ਚਾਹੇ ਉਹ ਖੇਮਕਰਨ ਹੋਵੇ, ਚਾਹੇ ਅਮਰਕੋਟ ਹੋਵੇ। ਸੋ ਮੈਨੂੰ ਅੱਜ ਇਹ ਦੱਸਣ ਦੇ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਪਾਰਟੀ BJP ਨੇ, ਮੈਂ ਉਹਨਾਂ ਨੇ ਬੜੇ ਤਕੜੇ ਹੋ ਕੇ ਉਹਨਾਂ ਅੱਗੇ ਦਰਖਾਸਤ ਰੱਖੀ ਕਿ ਸਾਡੀ ਆ ਬਹੁਤ ਵੱਡੀ ਪ੍ਰੋਬਲਮ ਆ। ਤੇ ਮੈਨੂੰ ਇਹ ਦੱਸਦਿਆਂ ਅੱਜ ਖੁਸ਼ੀ ਹੋ ਰਹੀ ਆ ਸੰਗਤ ਨੂੰ ਕਿ ਆਪਾਂ ਨੂੰ ਦੂਹਲਾਂ ਵਾਲੇ ਪੁਲ ਦੀ ਸੈਂਟਰ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਆ ਤੇ ਬਹੁਤ ਜਲਦੀ ਜਿਹੜੀ ਆ ਪੁਲ ਦੀ ਉਸਾਰੀ ਸ਼ੁਰੂ ਹੋ ਰਹੀ ਆ। ਸੋ ਮੈਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਯਕੀਨ, ਕਿਉਂਕਿ ਪਿਛਲੇ 8 ਸਾਲਾਂ ਤੋਂ ਮੇਰੇ ਖਿਆਲ ਸ਼ਾਇਦ ਦੋ ਤਿੰਨ ਸਰਕਾਰਾਂ ਬਦਲ ਚੁੱਕੀਆਂ, ਤਿੰਨ ਹੀ ਬਦਲ ਚੁੱਕੀਆਂ ਨੇ, ਤੇ ਲੇਕਿਨ ਇਹ ਪੁਲ ਉੱਥੇ ਦਾ ਉੱਥੇ ਖਲੋਤਾ ਵਾ। ਤੇ ਸੋ ਗੱਲ ਇਹ ਆ ਕਿ ਮੈਂ ਜੋ ਕਰ ਸਕਿਆ ਵੀ ਭਰਾਓ, ਇਹ ਜੁਮਲਿਆਂ ਵਾਲੀ ਗੱਲ ਤਾਂ ਹੈ ਨੀ ਗੀ ਕਿ ਸਰਕਾਰ ਹੀ ਆਊ ਤੇ ਕੁਛ ਕਰਾਂਗੇ। ਸੈਂਟਰ ਦੇ ਵਿੱਚ ਆਪਣੀ ਸਰਕਾਰ ਹੈ, ਜਿਹੜਾ ਕੰਮ ਆਪਾਂ ਸੈਂਟਰ ਚੋਂ ਲੈ ਸਕਦੇ ਆਂ, ਉਹ ਆਪਾਂ ਹੁਣੇ ਕਰਾਂਗੇ, ਬਾਅਦ ਚ ਕਿਉਂ ਕਰਾਂਗੇ? ਇਸ ਕਰਕੇ ਆਪਾਂ, ਸੋ ਗੱਲ ਇਹ ਵੀ ਤੁਹਾਨੂੰ ਸੱਜਣਾਂ ਨੂੰ ਅੱਜ ਖੇਚਲ ਦੇਣ ਦਾ ਇਹੋ ਹੀ ਕਾਰਨ ਸੀ ਕਿ ਭਰਾਓ, ਤੁਹਾਂ ਉਦਣ ਦਾਸ ਦੀ ਡਿਊਟੀ ਲਾਈ ਸੀ ਤੇ ਮੈਂ ਆਪਦੀ ਡਿਊਟੀ ਸਮਝ ਕੇ ਇਹ ਕੰਮ ਕਰ ਦਿੱਤਾ ਵਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਤੇ ਇਹ ਬਹੁਤ ਜਲਦੀ ਆਪਾਂ ਪੁਲ ਜਿਹੜਾ ਵਾ ਇਹ ਸ਼ੁਰੂ ਕਰਵਾ ਰਹੇ। ਤੇ ਵਾਹਿਗੁਰੂ ਜੀ ਕੀ ਫਤਿਹ।